Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤਸਵੀਰਾਂ ਇਹ ਰੋਂਦੇ ਕਰਲਾਉਂਦੇ ਮਾਪਿਆਂ ਦੀਆਂ ਨੇ, ਜਿਨ੍ਹਾਂ ਦਾ ਪੁੱਤ ਉਹਨਾਂ ਨੂੰ ਤਿੰਨ ਦਿਨ ਬਾਅਦ ਉਸ ਦੀ ਜਿਹੜੀ ਲਾਸ਼ ਦੇ ਰੂਪ ਦੇ ਵਿੱਚ ਮਿਲਿਆ। ਤੁਹਾਨੂੰ ਦੱਸ ਦਈਏ ਕਿ ਤਿੰਨ ਦਿਨਾਂ ਤੋਂ ਨੌਜਵਾਨ ਜਿਹੜਾ ਲਾਪਤਾ ਸੀ ਅਤੇ ਹੁਣ ਉਸ ਦੀ ਲਾਸ਼ ਆ ਜਿਹੜੀ ਜਲੰਧਰ ਦੀਆਂ ਰੇਲਵੇ ਲਾਈਨ ਕੋਲੋਂ ਮਿਲੀ ਹੈ, ਜਿਸ ਨੂੰ ਦੇਖ ਕੇ ਜਿਹੜੇ ਮਾਪੇ ਨੇ ਉਹ ਦੁੱਖ ਦੇ ਵਿੱਚ ਨੇ। ਪੁਲਿਸ ਨੂੰ ਜਦੋਂ ਇਹ ਲਾਸ਼ ਦੇ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਉਹਨਾਂ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਰਿਸ਼ਤੇਦਾਰਾਂ, ਪਰਿਵਾਰ ਨੂੰ ਸੂਚਿਤ ਕਰ ਦਿੱਤਾ। ਜਦੋਂ ਪਰਿਵਾਰ ਉੱਥੇ ਪਹੁੰਚਦਾ ਹੈ ਤਾਂ ਪਰਿਵਾਰ ਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਇਸ ਮੌਕੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੇ ਪੁਲਿਸ ਦੇ ਕੋਲੇ ਜਾ ਕੇ ਆਪਣਾ ਦੁੱਖ ਵੀ ਸੁਣਾਇਆ ਸੀ ਕਿ ਉਹਨਾਂ ਦਾ ਪੁੱਤ ਉਹਨਾਂ ਨੂੰ ਲੱਭ ਨਹੀਂ ਰਿਹਾ, ਪਰ ਇੱਥੇ ਪੁਲਿਸ ਦਾ ਕਹਿਣਾ ਸੀ ਕਿ ਤੁਸੀਂ ਆਪ ਜਾ ਕੇ ਲੱਭ ਲਵੋ। ਇੱਥੇ ਹੀ ਉਹਨਾਂ ਦੁਖੀ ਮਾਪਿਆਂ ਦਾ ਇਹ ਵੀ ਕਹਿਣਾ ਹੈ ਕਿ ਇੱਕ ਕੁੜੀ ਦਾ ਸਾਡੇ ਮੁੰਡੇ ਨੂੰ ਫੋਨ ਆਉਂਦਾ ਸੀ ਅਤੇ ਜਦੋਂ ਇਸ ਬਾਰੇ ਕੁੜੀ ਦੇ ਮਾਪਿਆਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਨੇ ਸਾਡੇ ਮੁੰਡੇ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਜਿਸ ਤੋਂ ਬਾਅਦ ਅਸੀਂ ਇਹ ਗੱਲ ਪੁਲਿਸ ਨੂੰ ਵੀ ਦੱਸੀ ਸੀ, ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦੀ ਸੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤਾਂ ਹੁਣ ਤਿੰਨ ਦਿਨਾਂ ਤੋਂ ਲਾਪਤਾ ਜਿਹੜਾ ਨੌਜਵਾਨ ਆ, ਜਲੰਧਰ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਨੌਜਵਾਨ ਦੀ ਲਾਸ਼ ਆ ਜਿਹੜੀ ਦਰਖਤ ਦੇ ਨਾਲ ਲਟਕਦੀ ਮਿਲੀ ਆ। ਤਿੰਨ ਦਿਨ ਤੋਂ ਇਹ ਨੌਜਵਾਨ ਜਿਹੜਾ ਲਾਪਤਾ ਸੀਗਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਇਸ ਨੌਜਵਾਨ ਦੀ ਪਛਾਣ ਰਾਹੁਲ ਵਜੋਂ ਹੋਈ ਹੈ। ਉਮਰ ਇਸ ਦੀ ਉੱਨੀ ਕੁ ਸਾਲ ਦੱਸੀ ਜਾ ਰਹੀ ਹੈ। ਯੂਪੀ ਸਟੇਟ ਦਾ ਰਹਿਣ ਵਾਲਾ ਹੈ, ਪ੍ਰਵਾਸੀ ਦੱਸਿਆ ਜਾ ਰਿਹਾ, ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਰਹਿੰਦਾ ਸੀ। ਹੁਣ ਪਰਿਵਾਰ ਆ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਤੇ ਉਸ ਦਾ ਕਹਿਣਾ ਹੈ ਕਿ ਲੜਕੀ ਤੇ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਉਸਦੇ ਮਾਪਿਆਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦਾ ਕਿਤੇ ਨਾ ਕਿਤੇ ਸਾਡੇ ਪੁੱਤ ਦੀ ਮੌਤ ਦੇ ਵਿੱਚ ਹੱਥ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਵੀਡੀਓਜ਼ ਦੇ ਵਿੱਚ, ਤਸਵੀਰਾਂ ਦੇ ਵਿੱਚ ਵੇਖ ਕੇ ਤੁਸੀਂ ਇਹ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਮਾਪਿਆਂ ਤੇ ਕੀ ਬੀਤ ਰਹੀ ਹੋਵੇਗੀ ਜਦੋਂ ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਭਰੀ ਜਵਾਨੀ ਦੇ ਵਿੱਚ ਚਲਾ ਗਿਆ ਹੋਵੇਗਾ। ਤਿੰਨ ਦਿਨ ਤੋਂ ਨੌਜਵਾਨ ਲਾਪਤਾ ਸੀ। ਮਾਪਿਆਂ ਨੇ ਹਰ ਥਾਂ ਤੇ ਜਾ ਕੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਪੁਲਿਸ ਦੇ ਕੋਲੇ ਵੀ ਗਏ, ਪਰ ਮਾਪਿਆਂ ਨੇ ਪੁਲਿਸ ਤੇ ਇਲਜ਼ਾਮ ਇਹ ਲਗਾ ਦਿੱਤੇ ਨੇ ਕਿ ਉਹਨਾਂ ਨੇ ਜਦੋਂ ਜਾ ਕੇ ਪੁਲਿਸ ਨੂੰ ਇਹ ਕਿਹਾ ਕਿ ਸਾਡਾ ਮੁੰਡਾ ਲੱਭ ਨਹੀਂ ਰਿਹਾ, ਤਾਂ ਪੁਲਿਸ ਨੇ ਕਿਹਾ ਕਿ ਜਾ ਕੇ ਤੁਸੀਂ ਆਪ ਲੱਭ ਲਓ। ਤਾਂ ਹੁਣ ਜਦੋਂ ਉਹ ਨੌਜਵਾਨ ਮਿਲਿਆ ਹੈ ਤਾਂ ਇਸ ਹਾਲਾਤ ਦੇ ਵਿੱਚ ਮਿਲਿਆ ਹੈ ਕਿ ਜਿਸ ਨੂੰ ਵੇਖ ਕੇ ਮਾਪੇ ਬੇਹਾਲ ਨੇ। ਹੋਰ ਕੀ ਕੁਝ ਕਹਿਣਾ ਹੈ ਮਾਪਿਆਂ ਦਾ ਤੇ ਪੁਲਿਸ ਅਧਿਕਾਰੀਆਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ।
हमारा पुलिस वाले का है बने हैं, हमरे लड़का कहीं जाओ अपने आप ढूंढो जाओ। हमको एक लड़का का ना जाए था ढूंढे। हमका हमारा लड़का मरवाई डारे ने सब कोई मिलकर। पुलिस वाले भी मिले हैं माँ, पुलिस वाले भी मिले हैं। पुलिस वाले हमको इंसाफ चाहिए, हमको इंसाफ चाहिए, हमको इंसाफ चाहिए। पुलिस वाले भी मिले हैं इसमें। हमारे लड़का मरवा डारे है। पुलिस वाले फोटो ना ले हमारे बच्चा के। हमारा पुलिस वाले का है बने हैं, हमारे लड़का कहीं जाओ अपने आप ढूंढो जाओ। हमको एक लड़का का जाए था ढूंढे। हमका हमारे लड़का मरवाई डारे ने सब कोई मिलकर। पुलिस वाले भी मिले हैं माँ, पुलिस वाले भी मिले हैं। पुलिस वाले, हमको इंसाफ चाहिए, हमको इंसाफ चाहिए, हमको इंसाफ चाहिए। पुलिस वाले भी मिले हैं इसमें। हमारे लड़का मरवा डारे है।
अब रात का नौ बजे गए नहीं कहती तो कहीं जाओ अपने बूते लड़का ढूंढो जाई कहीं। यहाँ अगर हम ढूंढ पाते हैं तो लड़का।
इसने मार के टांग दिया है।
किसने मारा?
ये लड़की वाले ने।
अच्छा।
इनके लड़की का कोई लड़का के साथ चक्कर चल रहा था।
अच्छा अच्छा।
हमारे लड़का ने देख लिया, हमारे लड़के को मार दिया, जान से भी टांग दिया मार के। हमारे लड़का का चार दिन से लोग गायब करे हैं।
नहीं, आपके लड़के की इसके लड़की के साथ बात थी कोई? कितने देर से बात चल रही थी, पता है?
ਕੀ ਸੂਚਨਾ ਮਿਲੀ ਸੀ ਮੈਮ?
ਜੀ, ਸਾਨੂੰ ਦੋ ਵਜੇ ਦੇ ਕਰੀਬ ਸੂਚਨਾ ਮਿਲੀ ਸੀ ਕਿ ਇੱਥੇ urban estate phase one railway crossing ਦੇ ਸਾਹਮਣੇ ਇੱਕ ਅ, ਬੱਚੇ ਨੇ ਸੁਸਾਈਡ ਕੀਤਾ ਹੈ ਤੇ ਅਸੀਂ ਮੌਕਾ ਵਿਜ਼ਿਟ ਕੀਤਾ ਤੇ ਇੱਥੇ ਡੈੱਡ ਬੋਡੀ ਹੈਗੀ ਹੈ ਜੀ, ਤੇ ਉਹਦੇ ਫੈਕਟਸ ਵਗੈਰਾ ਵੈਰੀਫਾਈ ਕਰ ਰਹੇ ਹਾਂ, ਉਹਦੇ ਮਾਪਿਓ ਨਾਲ ਗੱਲ ਕਰਕੇ ਤੇ ਅੱਗੇ ਦੀ ਕਾਰਵਾਈ ਕਰਾਂਗੇ ਜੀ।
ਕੀ ਨਾਮ ਕੀ ਹੈ ਲੜਕੇ ਦਾ, ਕੁਝ ਪਤਾ ਲੱਗਾ?
ਮੁੰਡੇ ਦਾ ਨਾਮ ਰਾਹੁਲ ਹੈ ਜੀ, ਇਹਦੀ ਉਮਰ ਕਰੀਬ ਅਠਾਰਾਂ ਉੱਨੀ ਸਾਲ ਦੀ ਹੈ, ਪਿੰਡ ਸਾਬੋਵਾਲ ਦਾ ਰਹਿਣ ਵਾਲਾ ਜੀ ਇਹ, ਪਿੱਛੋਂ ਇਹ ਯੂਪੀ ਤੋਂ ਹੈਗੇ ਨੇ।
ਮੈਮ ਕੋਈ
ਮੈਡਮ, ਕੁਝ ਦਿਨ ਪਹਿਲਾਂ ਵੀ ਇਹਨਾਂ ਦਾ ਇੱਕ ਮਾਮਲਾ ਆਇਆ ਸੀ, ਕਹਿੰਦੇ ਡਰਾਇਆ ਧਮਕਾਇਆ ਗਿਆ ਸੀ, ਉਹ ਵੀ ਵੈਰੀਫਾਈ ਕੀਤਾ ਗਿਆ?
ਬਿਲਕੁਲ, ਇਹ ਅਸੀਂ ਵੀ ਸੁਣ ਰਹੇ ਹਾਂ ਜੀ, ਇਹ ਐਲੀਗੇਸ਼ਨਸ ਲਗਾਏ ਜਾ ਰਹੇ ਨੇ, but we'll need to verify it ਤੇ ਉਸ ਤੋਂ ਬਾਅਦ ਹੀ ਕੋਈ ਅਫੀਸ਼ੀਅਲ ਸਟੇਟਮੈਂਟ ਦੇ ਸਕਦੇ ਹਾਂ ਇਹਦੇ।
ਮੈਮ, ਮੁਲਾਜ਼ਮਾਂ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ ਨੇ ਕਿ ਇਹਨਾਂ ਨੂੰ ਕਿਹਾ ਗਿਆ ਕਿ ਆਪਣਾ ਮੁੰਡਾ ਆਪ ਲੱਭ ਲਓ, ਸੋ ਪਰਿਵਾਰਕ ਕਹਿ ਰਹੇ ਨੇ।
ਜਦੋਂ ਥਾਣੇ ਤੇ ਜਾਂਦੇ ਸੀ, ਜਦੋਂ ਥਾਣੇ ਦੇ ਕੰਪਲੇਂਟ ਦਿੰਦੇ ਸੀ ਕਿ ਮੁ- ਮੁੰਡਾ ਸਾਡਾ ਗੁੰਮ।
ਅਸੀਂ ਉਹ ਚੈੱਕ ਕਰਦੇ ਹਾਂ ਜੀ, ਕੋਈ ਕੰਪਲੇਂਟ ਆਈ ਹੈ ਕਿ ਨਹੀਂ, ਅ, ਇਹ ਵੈਰੀਫਾਈ ਕਰਨ ਵਾਲੀ ਗੱਲ ਹੈ ਜੀ।
ਮੈਮ, ਕੋਈ ਮੋਬਾਈਲ ਫੋਨ ਮਿਲਿਆ ਜੀ ਇਹਨਾਂ ਦਾ?
ਨਹੀਂ, ਹਜੇ ਕੁਝ ਨਹੀਂ ਮਿਲਿਆ ਜੀ। Thank you.
अब।